ਕੋਈ ਨਾ ਮਾਂ, ਅਸੀਂ ਹੈਗੇ ਹਾਂ ਤੇਰੇ ਕੋਲੇ, ਅਸੀਂ ਤੇਰੇ ਪੁੱਤ ਨਹੀਂ? ਅਸੀਂ ਹੈਗੇ ਹਾਂ ਤੇਰੇ ਕੋਲੇ, ਅਸੀਂ ਤੇਰੇ ਪੁੱਤ ਆ। ਅੱਜ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਪਰਿਵਾਰ ਦੇ ਮੈਂਬਰ ਬਾਪੂ ਮੁਖਤਿਆਰ ਸਿੰਘ ਜੀ ਦੁਨੀਆ ਤੋਂ ਕੂਚ ਕਰ ਗਏ। ਬੋਲੇ ਸੋ ਨਿਹਾਲ। ਬਾਪੂ ਦੀ ਜਿਹੜੀ ਤਸਵੀਰ ਤੁਸੀਂ ਆਪਣੇ ਸਕਰੀਨ ਤੇ ਇਸ ਟਾਈਮ ਦੇਖ ਰਹੇ ਹੋ, ਇਹ ਉਸ ਟਾਈਮ ਦੀ ਆ ਜਦੋਂ ਅਸੀਂ ਬਾਪੂ ਜੀ ਨੂੰ ਸ਼ਮਸ਼ਾਨ ਘਾਟ ਦੇ ਵਿੱਚੋਂ ਪਏ ਨੂੰ ਲੈ ਕੇ ਆਏ ਸੀ। ਬਾਪੂ ਉਸ ਸ਼ਮਸ਼ਾਨ ਘਾਟ 'ਚ ਪਿਆ ਸੀ ਜਿੱਥੇ ਲੋਕ ਸੰਸਕਾਰ ਕਰਨ ਆਉਂਦੇ ਸੀ। ਬਾਪੂ ਜੀ, ਅਸੀਂ ਲੁਧਿਆਣੇ ਤੋਂ ਆਏ ਹਾਂ ਮਨੁੱਖਤਾ ਦੀ ਸੇਵਾ ਤੋਂ।
ਲੁਧਿਆਣੇ ਤੋਂ ਆਏ ਆ।
ਉਹ ਧੰਨ ਭਾਗ, ਧੰਨ ਭਾਗ, ਹੁਣੇ ਫੋਨ ਆਇਆ ਕੁੜੀ ਮੇਰੀ ਦਾ।
ਪਰ ਅੱਜ ਇਸ ਗੱਲ ਦਾ ਬਹੁਤ ਦੁੱਖ ਆ ਵੀ ਬਾਪੂ ਮੁਖਤਿਆਰ ਸਿੰਘ ਨੇ ਆਪਣਿਆਂ ਦੇ ਲਈ ਇੰਨਾ ਕੁਝ ਕੀਤਾ, ਕੋਈ ਅੱਜ ਇੱਕ ਬੰਦਾ ਵੀ ਸੰਸਕਾਰ ਤੇ ਨਹੀਂ ਪਹੁੰਚਿਆ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਕੋਈ ਨਾ, ਮਨ ਹੌਲਾ ਕਰ ਲੈਂਦੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਕੋਈ ਨਾ ਮਾਂ, ਅਸੀਂ ਹੈਗੇ ਹਾਂ ਤੇਰੇ ਕੋਲੇ, ਅਸੀਂ ਤੇਰੇ ਪੁੱਤ ਨਹੀਂ? ਅਸੀਂ ਹੈਗੇ ਹਾਂ ਤੇਰੇ ਕੋਲੇ, ਅਸੀਂ ਤੇਰੇ ਪੁੱਤ ਆ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਨੇੜੇ ਹੋ ਜਾ, ਕੋਈ ਨਾ, ਕਰ ਲੈ ਨੇੜੇ, ਲਾ ਲਾ ਹੱਥ, ਲਾ ਲਾ, ਏਦਾਂ ਲਾ ਲਾ ਹੱਥ।
ਵਾਹਿਗੁਰੂ।
ਇੱਧਰ ਦੇਖ ਵੀ ਬਾਪੂ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਪਰਿਵਾਰ ਦੇ ਮੈਂਬਰ ਬਾਪੂ ਮੁਖਤਿਆਰ ਸਿੰਘ ਜੀ ਸਨ ਆਫ ਸ਼ਿੰਗਾਰਾ ਸਿੰਘ ਜੀ ਦੁਨੀਆ ਤੋਂ ਕੂਚ ਕਰ ਗਏ। ਇਸ ਬਾਪੂ ਦੀ ਜਿਹੜੀ ਤਸਵੀਰ ਤੁਸੀਂ ਆਪਣੇ ਸਕਰੀਨ ਤੇ ਇਸ ਟਾਈਮ ਦੇਖ ਰਹੇ ਹੋ, ਇਹ ਉਸ ਟਾਈਮ ਦੀ ਆ ਜਦੋਂ ਅਸੀਂ ਬਾਪੂ ਜੀ ਨੂੰ ਸ਼ਮਸ਼ਾਨ ਘਾਟ ਦੇ ਵਿੱਚੋਂ ਪਏ ਨੂੰ ਲੈ ਕੇ ਆਏ ਸੀ। ਬਾਪੂ ਜੀ ਗਹਿਰੀ ਮੰਡੀ ਪਿੰਡ ਆ ਜੀ, ਉੱਥੇ ਸ਼ਮਸ਼ਾਨ ਘਾਟ ਦੇ ਵਿੱਚ ਪਏ ਸੀ। ਔਰ ਬਾਪੂ ਜੀ ਤੇ ਉਹਨਾਂ ਦੀ ਧਰਮ ਪਤਨੀ ਰੇਖਾ ਮਾਤਾ, ਇਹ ਦੋਨੋਂ ਜਾਣੇ ਸ਼ਮਸ਼ਾਨ ਘਾਟ ਦੇ ਵਿੱਚ ਸੀ। ਬਾਪੂ ਕੀਰਤਨ ਕਰਦਾ ਸੀ, ਗਲ 'ਚ ਹਾਰਮੋਨੀਅਮ ਪਾ ਲੈਣਾ, ਟੌਫੀਆਂ ਵੇਚਣੀਆਂ, ਟ੍ਰੇਨ 'ਚ ਚੜ੍ਹ ਜਾਣਾ, ਟ੍ਰੇਨ 'ਚ ਇੱਧਰੋਂ ਦਿੱਲੀ ਵੱਲ ਨੂੰ ਚਲੇ ਜਾਣਾ, ਦਿੱਲੀ ਵੱਲੋਂ ਇੱਧਰ ਨੂੰ ਆ ਜਾਣਾ। ਜੰਡਿਆਲਾ ਗੁਰੂ ਦੇ ਨੇੜੇ ਗਹਿਰੀ ਮੰਡੀ ਪਿੰਡ ਦੇ ਵਿੱਚ ਬਾਪੂ ਸ਼ਮਸ਼ਾਨ ਘਾਟ 'ਚ 35 ਸਾਲ ਤੋਂ ਵੱਧ ਹੋ ਗਿਆ ਸੀ ਰਹਿੰਦਿਆਂ ਨੂੰ। ਅੱਖਾਂ ਤੋਂ ਅੰਨਾ ਮੁਖਤਿਆਰ ਸਿੰਘ, ਨਾਲ ਇੱਕ ਇਹਦਾ ਹੋਰ ਸਾਥੀ ਸੀ, ਉਹ ਵੀ ਅੱਖਾਂ ਤੋਂ ਅੰਨਾ ਸੀ, ਉਹ ਭਰਾ ਸੀ ਬਾਪੂ ਦਾ। ਉਹ ਚੜ੍ਹਾਈ ਕਰ ਗਿਆ ਤੇ ਬਾਪੂ ਤੇ ਇੱਕ ਬਾਪੂ ਦੀ ਧਰਮ ਪਤਨੀ ਹੈ ਰੇਖਾ, ਇਹ ਮਾਤਾ ਦਿਮਾਗ ਤੋਂ ਥੋੜ੍ਹੀ ਸਿੱਧੀ ਆ, ਭਗਤਣੀ ਆ। ਇਹ ਅੱਜ ਤੋਂ 26-27 ਸਾਲ ਪਹਿਲਾਂ ਬਾਪੂ ਹੁਣਾਂ ਨੂੰ ਸਟੇਸ਼ਨ ਤੋਂ ਹੀ ਮਿਲੀ ਸੀ। ਬਾਪੂ ਹੁਣਾਂ ਨੇ ਇਹਨੂੰ ਵਿਚਾਰੀ ਨੂੰ ਆਪਣੇ ਨਾਲ ਲਾ ਲਿਆ। ਇਹ ਰੋਟੀ ਵੱਲੋਂ ਭੁੱਖੀ ਸੀ, ਬਾਪੂ ਨੂੰ ਅੱਖਾਂ ਤੋਂ ਦੀਂਹਦਾ ਨਹੀਂ ਸੀ, ਬਾਪੂ ਨੂੰ ਸਹਾਰਾ ਚਾਹੀਦਾ ਸੀ ਤੇ ਦੋਨੋਂ ਇੱਕ ਦੂਜੇ ਦੇ ਸਾਥੀ ਬਣ ਗਏ। ਪਹਿਲਾਂ ਬਾਪੂ ਕਮਰਾ ਕਿਰਾਏ ਤੇ ਲੈ ਕੇ ਰਹਿੰਦਾ ਸੀ। ਜਦੋਂ ਬਾਪੂ ਟੌਫੀਆਂ ਟੂਫੀਆਂ ਵੇਚਦਾ ਸੀ, ਚਾਰ ਪੈਸੇ ਬਚਦੇ ਸੀ। ਫਿਰ ਕਿਰਾਇਆ ਨਹੀਂ ਸੀ ਦੇ ਹੁੰਦਾ ਕਮਰੇ ਦਾ। ਸ਼ਮਸ਼ਾਨ ਘਾਟ ਪਿੰਡ ਗਹਿਰੀ ਮੰਡੀ ਦਾ ਜਿਹੜਾ ਬਣਿਆ ਹੋਇਆ, ਉਹਦੇ 'ਚ ਕਮਰੇ ਬਣੇ ਸੀ, ਉੱਥੇ ਆ ਕੇ ਰਹਿਣ ਲੱਗ ਗਿਆ। ਉੱਥੇ 30-35 ਸਾਲ ਇਹ ਅੱਖਾਂ ਤੋਂ ਅੰਨਾ ਬਜ਼ੁਰਗ ਤੇ ਨਾਲ ਇੱਕ ਇਹ ਰੱਬ ਦੀ ਭਗਤਣੀ ਸਿੱਧੀ ਇਹ ਮਾਂ ਰੇਖਾ, ਕਿੱਥੋਂ ਦੀ ਰਹਿਣ ਵਾਲੀ, ਕਿੱਥੇ ਜੰਮੀ, ਇਹ ਕੁਛ ਨਹੀਂ ਪਤਾ। ਬੰਗਾਲ ਦੀ ਲੱਗਦੀ ਸੀ, ਉਹ ਦੱਸਦੇ ਸੀ ਵੀ ਉੱਧਰੋਂ ਬੰਗਾਲ ਵਾਲੀ ਸਾਈਡ ਤੋਂ ਕਿਤੋਂ ਆਈ ਹੋਈ ਹੈ। ਇਹਨੂੰ ਆਪ ਨੂੰ ਵੀ ਨਹੀਂ ਪਤਾ ਸੀ ਵੀ ਇਹਦਾ ਕਿਹੜਾ ਪਿੰਡ ਆ। ਬਾਪੂ ਮੁਖਤਿਆਰ ਸਿੰਘ ਅੱਖਾਂ ਤੋਂ ਅੰਨਾ ਜ਼ਰੂਰ ਸੀ, ਪਰ ਇੰਨਾ ਕੁ ਜ਼ਿਆਦਾ ਸਿਆਣਾ ਤੇ ਸੁਲਝਿਆ ਹੋਇਆ ਬੰਦਾ ਸੀ, ਇੰਨਾ ਸੋਹਣਾ ਕੀਰਤਨ ਕਰਦਾ ਸੀ ਹਾਰਮੋਨੀਅਮ ਦੇ ਉੱਤੇ। ਬਾਪੂ ਨੇ ਸ਼ਮਸ਼ਾਨ ਘਾਟ 'ਚ ਬੈਠੇ ਨੇ ਰੋਜ਼ ਕੀਰਤਨ ਕਰਨਾ। ਇੱਕ ਸਪੀਕਰ ਲਵਾ ਲਿਆ ਕਹਿ ਕੇ, ਕੁਛ ਜਿਹੜੇ ਉੱਥੇ ਬਾਪੂ ਕੋਲੇ ਕੁਛ ਬੰਦੇ ਸੀ ਜਿਹੜੇ ਆਉਂਦੇ ਸੀ, ਬਾਪੂ ਨੂੰ ਜਾਣਦੇ ਸੀ, ਬਾਪੂ ਨੂੰ ਮਦਦ ਵੀ ਦਿੰਦੇ ਸੀ। ਉਹਨਾਂ ਨੇ ਬਾਪੂ ਨੂੰ ਰੋਟੀ ਪਾਣੀ, ਲੀੜਾ ਕੱਪੜਾ ਉੱਥੇ ਪਹੁੰਚਦਾ ਕਰ ਦੇਣਾ। ਸਪੀਕਰ ਲਵਾਤਾ, ਦੋਨੋਂ ਆਪਦਾ ਉੱਥੇ ਰਹਿੰਦੇ, ਕੀਰਤਨ ਕਰਦੇ। ਜਦੋਂ ਇੱਕ ਦੂਜੇ ਦਾ ਸਹਾਰਾ ਬਣ ਕੇ ਬਾਪੂ ਦੀਆਂ ਅੱਖਾਂ ਮਾਤਾ ਰੇਖਾ ਬਣ ਜਾਂਦੀ ਤੇ ਬਾਪੂ ਦਿਮਾਗ ਤੋਂ ਚੰਗਾ ਸੀ, ਤੇ ਦੋਨੋਂ ਆਪਦਾ ਵਧੀਆ ਗੁਜ਼ਾਰਾ ਕਰੀ ਜਾਂਦੇ ਸੀ।
ਵਕਤ ਬੀਤਦਾ ਗਿਆ, ਵਕਤ ਦੇ ਨਾਲ ਨਾਲ ਸਮਾਂ ਨਿਕਲਦਾ ਗਿਆ, ਪਰ ਬੜੀ ਦੁੱਖ ਦੀ ਗੱਲ ਆ, ਬਾਪੂ ਦੇ ਭਤੀਜੇ ਵੀ ਆਉਂਦੇ ਸੀ ਉੱਥੇ, ਬਾਪੂ ਦੀ ਇੱਕ ਭੈਣ ਵੀ ਸੀਗੀ ਜਿਹੜੀ ਆਉਂਦੀ ਸੀ ਬਾਪੂ ਨੂੰ ਮਿਲਣ ਉੱਥੇ। ਬਾਪੂ ਤੋਂ ਪੈਸੇ ਲੈ ਕੇ ਜਾਂਦੇ ਸੀ ਉਹ। ਬਾਪੂ ਉਹਨਾਂ ਦੀ ਮਦਦ ਕਰਦਾ ਰਹਿੰਦਾ ਸੀ, ਕਿਉਂਕਿ ਬਾਪੂ ਨੂੰ ਜੇ ਕਿਤੇ ਕੋਈ 2-4 ਹਜ਼ਾਰ ਰੁਪਈਆ ਦੇ ਗਿਆ ਇਕੱਠਾ, ਤੇ ਬਾਪੂ ਨੇ ਕਿੱਥੇ ਲੈ ਕੇ ਜਾਣਾ ਸੀ? ਅੱਖਾਂ ਤੋਂ ਅੰਨ੍ਹਾ ਸੀ। ਇਹਨੇ ਕਿਹੜਾ ਕੋਈ ਘਰ ਪਾਉਣਾ ਸੀ ਜਾਂ ਇਹਨੇ ਕੋਈ ਕਿਸ਼ਤਾਂ ਦੇਣੀਆਂ ਸੀ? ਇਹ ਉਹਨਾਂ ਨੂੰ ਪੈਸੇ ਦੇ ਦਿੰਦਾ ਸੀ। ਜਿੱਦਣ ਅਸੀਂ ਬਾਪੂ ਜੀ ਨੂੰ ਲੈ ਕੇ ਆਏ ਆ ਗਹਿਰੀ ਮੰਡੀ ਤੋਂ, ਉਸ ਦਿਨ ਵੀ ਬਾਪੂ ਜੀ ਦੇ ਕੋਲੇ ਕਰੀਬ 2 ਲੱਖ ਰੁਪਈਆ ਸੀ। 1,97,630 ਰੁਪਈਏ ਬਾਪੂ ਜੀ ਦੇ ਉਸ ਦਿਨ ਵੀ ਕੋਲ ਸੀ। ਬਾਪੂ ਕੋਲੇ ਪੈਸਾ ਸੀਗਾ, ਪਰ ਬਾਪੂ ਦੇ ਆਪਣਿਆਂ ਨੇ ਬਾਪੂ ਦਾ ਸਾਥ ਛੱਡਤਾ। ਜਦੋਂ ਬਾਪੂ ਹੱਥ ਝਾੜਦਾ ਸੀ, ਉਦੋਂ ਤੱਕ ਤਾਂ ਭੈਣ ਵੀ ਸੀ, ਭਤੀਜੇ ਵੀ ਸੀ। ਪਰ ਬੜੀ ਸ਼ਰਮ ਦੀ ਗੱਲ ਆ, ਬਾਪੂ ਜੀ ਨੂੰ ਇਸ ਸੰਸਾਰ ਤੋਂ ਗਿਆਂ ਨੂੰ ਅੱਜ 5 ਦਿਨ ਹੋ ਗਏ, ਛੇਵਾਂ ਦਿਨ ਅੱਜ। ਤੇ ਅਸੀਂ ਪਿਛਲੇ 5 ਦਿਨ ਤੋਂ ਲਗਾਤਾਰ ਫੋਨ ਕਰ ਰਹੇ ਹਾਂ ਵੀ ਕੋਈ ਆ ਜਾਓ, ਬਾਪੂ ਦਾ ਸੰਸਕਾਰ ਕਰਨਾ, ਕੋਈ ਆ ਜਾਓ। ਕੋਈ ਨਹੀਂ ਆ ਰਿਹਾ। ਲਾਰੇ ਤੇ ਲਾਰੇ ਲਾਈ ਜਾਂਦੇ, ਅੱਜ ਮੇਰੀ ਤਰੀਕ ਆ ਜੀ, ਅੱਜ ਮੈਂ ਕਚਹਿਰੀਆਂ 'ਚ ਆ। ਮਤਲਬ ਚੰਗੇ ਚੰਗੇ ਬੰਦੇ ਜਿਹੜੇ ਉਸ ਟਾਈਮ ਸਾਡੇ ਨਾਲ ਖੜੇ ਸੀ ਵੀਡੀਓ 'ਚ, ਤੁਸੀਂ ਉਹ ਵੀਡੀਓ ਦੇਖੋ ਜਿੱਦਣ ਅਸੀਂ ਲੈ ਕੇ ਆਏ ਆ। ਇਸ ਭਗਤਨੀ ਬੰਗਾਲ ਤੋਂ ਆਈ ਮਾਂ ਦੇ ਕਰਮਾਂ ਦੇ ਵਿੱਚ ਸੇਵਾ ਬਾਪੂ ਦੇ ਰੂਪ 'ਚ ਮਿਲੀ ਇਹਨੂੰ। ਇਹੀ ਭਗਵਾਨ ਆ ਇਹਦਾ, ਇਹੀ ਇਹਦਾ ਰੱਬ ਆ। ਤੇ ਕਿਵੇਂ ਇਹ 25-26 ਸਾਲਾਂ ਤੋਂ ਇੱਕ ਦੂਜੇ ਦਾ ਸਾਥ ਦੇ ਰਹੇ ਨੇ। ਤੇ ਆ ਪਿੰਡ ਦੇ ਆਸ-ਪਾਸ ਦੇ ਲੋਕ ਨੇ, ਕੁਝ ਚੰਦ ਲੋਕ ਜਿਹੜੇ ਆਪਣੀ ਜ਼ਿੰਮੇਵਾਰੀ ਨਿਭਾਈ ਜਾਂਦੇ ਨੇ, ਜਿਹੜੇ ਮਾਤਾ ਵਾਸਤੇ, ਬਾਪੂ ਵਾਸਤੇ ਹਾਰਾ ਨਾਰਾ ਮਾਰ ਰਹੇ ਨੇ। ਅੱਜ ਵੀ ਇੱਥੇ ਉਹੀ ਲੋਕ ਆਏ ਨੇ ਦੇਖ ਕੇ ਸਾਨੂੰ, ਜਾਂ ਜਿਨ੍ਹਾਂ ਨੇ ਸਾਨੂੰ ਵੀਡੀਓ ਭੇਜੀਆਂ ਹੋਈਆਂ ਸੀਗੀਆਂ, ਉਹ ਲੋਕਾਂ ਨੂੰ ਇੱਥੇ ਆਉਣ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ ਵੀ ਇਸ ਮਾਂ ਨੂੰ ਤੇ ਇਸ ਬਾਪੂ ਬਜ਼ੁਰਗ ਨੂੰ ਉਹ ਸੱਚੇ ਪਾਤਸ਼ਾਹ ਦੇ ਘਰ, ਉਹ ਸੁਪਨਿਆਂ ਦੇ ਘਰ ਜਾਂਦਿਆਂ ਸਾਡੀ ਮਦਦ ਕਰ ਰਹੇ ਨੇ। ਜਿਵੇਂ ਤੁਸੀਂ ਦੇਖੀ ਇਹ ਵੀਡੀਓ, ਉੱਥੇ ਮੋਹਤਬਾਰ ਬੰਦੇ ਜਿਹੜੇ ਇਹ ਕਹਿੰਦੇ ਸੀ ਵੀ ਅਸੀਂ ਇਹਦੇ ਮਗਰ ਵੀ ਆਇਆ ਕਰਾਂਗੇ, ਇਹ ਸਾਡਾ ਬਾਪੂ ਆ, ਅਸੀਂ ਖੜਾਂਗੇ ਨਾਲ ਬਾਈ। ਕੋਈ ਇੱਕ ਬੰਦਾ ਵੀ ਪਿਛਲੇ 5 ਦਿਨਾਂ ਤੋਂ ਸੰਸਕਾਰ ਤੇ ਵੀ ਨਹੀਂ ਆਇਆ। 5 ਦਿਨ ਤਾਂ ਇਹ ਹੋ ਗਏ, 5-7 ਦਿਨ ਬਾਪੂ ਸੀਰੀਅਸ ਰਿਹਾ ਹਸਪਤਾਲ 'ਚ। ਕਰੀਬ 10 ਦਿਨਾਂ ਤੋਂ ਅਸੀਂ ਕਾਲ ਕਰ ਰਹੇ ਹਾਂ ਵੀ ਕੋਈ ਆ ਕੇ ਮਿਲ ਜਾਓ ਯਾਰ, ਕੋਈ ਨਹੀਂ ਆਇਆ। ਹੁਣ ਤਾਂ ਅਸੀਂ ਇਹ ਕਹਿੰਦੇ ਸੀ ਵੀ ਯਾਰ ਇੰਨਾ ਵਧੀਆ ਬੰਦਾ, ਗੁਰਸਿੱਖ ਅੰਮ੍ਰਿਤਧਾਰੀ, ਸਾਰੀ ਉਮਰ ਇਹਨੇ ਕੀਰਤਨ ਕੀਤਾ, ਤੁਹਾਡੇ ਪਿੰਡ ਦੀ ਸ਼ਮਸ਼ਾਨ ਘਾਟ 'ਚ ਰਿਹਾ 35 ਸਾਲ, 35-36 ਸਾਲ, ਕੋਈ ਤਾਂ ਆ ਜਾਓ ਵੀ ਇਹ ਲਵਾਰਸ ਨਹੀਂ ਹੋਊਗਾ। ਜੇ ਨਾ ਕੋਈ ਆਇਆ, ਕਾਗਜ਼ਾਂ ਪੱਤਰਾਂ 'ਚ ਲਵਾਰਸ ਲਿਖਣਾ ਪੈਂਦਾ ਵੀ ਇਹਦਾ ਕੋਈ ਨਹੀਂ ਸੀ। ਤੇ ਜੇ ਕੋਈ ਦੋ ਵੀ ਆ ਗਏ, ਇੱਕ ਵੀ ਆ ਜਾਵੇ, ਕੋਈ ਕਹਿ ਦੇਵੇ ਵੀ ਹਾਂ ਮੈਂ ਮੁਖਤਿਆਰ ਸਿੰਘ ਦਾ, ਤਾਂ ਮੁਖਤਿਆਰ ਸਿੰਘ ਨੂੰ ਲਵਾਰਸ ਨਹੀਂ ਲਿਖਿਆ ਜਾਊਗਾ। ਇਹੀ ਬੇਨਤੀ ਕਰੀ ਅਸੀਂ, ਪਰ ਕੋਈ ਮੰਨਿਆ ਨਹੀਂ। ਅੱਜ ਆ ਦੇਸ ਰਾਜ ਬਾਈ ਤੇ ਸਤਵਿੰਦਰ ਸਿੰਘ ਆਏ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਰੇਖਾ ਮਾਤਾ ਦਾ ਸੱਟ ਲੱਗਣ ਨਾਲ ਚੂਲਾ ਟੁੱਟ ਗਿਆ।
ਚੂਲਾ ਟੁੱਟਣ ਕਰਕੇ ਮੰਜੇ ਤੇ ਪੈ ਗਈ। ਕਰੀਬ 1 ਸਾਲ ਇਹ ਮੰਜੇ ਤੇ ਪਈ। ਅੱਖਾਂ ਤੋਂ ਅੰਨ੍ਹਾ ਬਾਪੂ, ਮਾਤਾ ਚੀਕਾਂ ਮਾਰਦੀ ਆ, ਵਿੱਚੇ ਹੀ ਲੈਟਰਿਨ ਹੋ ਰਹੀ ਆ, ਵਿੱਚੇ ਹੀ ਵਾਸ਼ਰੂਮ ਹੋ ਰਿਹਾ। ਨਿੱਕਾ ਜਿਹਾ ਕਮਰਾ, ਉੱਥੇ ਲੈਟਰਿਨ ਬਾਥਰੂਮ ਵੀ ਹੈ ਨਹੀਂ ਸ਼ਮਸ਼ਾਨ ਘਾਟ 'ਚ। ਪਹਿਲਾਂ ਤਾਂ ਇਹਨਾਂ ਦੇ ਹੱਡ ਪੈਰ ਚੱਲਦੇ ਸੀ, ਦੋਨੋਂ ਤੁਰ ਕੇ ਅੱਗੇ ਖੇਤਾਂ 'ਚ ਚਲੇ ਜਾਂਦੇ ਸੀ। ਮੁੜ ਕੇ ਜਦੋਂ ਮਾਤਾ ਮੰਜੇ ਤੇ ਪੈ ਗਈ, ਬਾਪੂ ਤਾਂ ਤੁਰਨੋਂ ਵੀ ਗਿਆ, ਕਿਉਂਕਿ ਬਾਪੂ ਦੀਆਂ ਅੱਖਾਂ ਬਣੀ ਸੀ ਰੇਖਾ ਮਾਤਾ। ਤੇ ਜਦੋਂ ਉਹ ਮਾਤਾ ਵੀ ਮੰਜੇ ਤੇ ਪੈ ਗਈ, ਕਮਰੇ 'ਚ ਮੁਸ਼ਕ ਮਾਰਦਾ ਲੈਟਰਿਨ ਦਾ, ਤਾਂ ਦੇਸਰਾਜ ਬਾਈ ਕਰੀਬ 11 ਮਹੀਨੇ ਇਹ ਮਾਤਾ ਨੂੰ ਨਵ੍ਹਾਉਂਦਾ ਧਵਾਉਂਦਾ, ਇਹਦੀ ਲੈਟਰਿਨ ਸਾਫ਼ ਕਰਦਾ, ਇਹਦੇ ਡਾਈਪਰ ਬਦਲਦਾ। ਚਲੋ ਬਾਪੂ ਦੇਸਰਾਜ ਦੀ ਵੀ ਮਦਦ ਕਰਦਾ, ਹੋਰ ਵੀ ਉੱਥੇ ਆਸ-ਪਾਸ ਦੇ ਬੰਦੇ ਜਿਹੜੇ ਬਾਪੂ ਨੂੰ ਵੀ ਰੋਟੀ ਪਾਣੀ ਦਿੰਦੇ ਸੀ, ਦੇਸਰਾਜ ਦੀ ਵੀ ਮਦਦ ਕਰਦੇ ਸੀ। ਪਰ ਜਦੋਂ ਆਪਣਿਆਂ ਦੀ ਲੋੜ ਪਈ ਬਾਪੂ ਨੂੰ, ਉਦੋਂ ਪਹਿਲਾਂ ਬਾਪੂ ਦੇ ਹੱਡ ਪੈਰ ਚੱਲਦੇ ਸੀ, ਬਾਪੂ ਦੀ ਜੇਬ 'ਚੋਂ ਪੈਸੇ ਨਿਕਲਦੇ ਸੀ, ਤਾਂ ਉਦੋਂ ਭਤੀਜੇ ਵੀ ਆਉਂਦੇ ਸੀ, ਭੈਣ ਵੀ ਆਉਂਦੀ ਸੀ। ਜਦੋਂ ਬਾਪੂ ਨੇ ਕਿਹਾ ਵੀ ਹੁਣ ਇਹ ਮੰਜੇ ਤੇ ਪੈ ਗਈ ਆ, ਵੀ ਇਹਨੂੰ ਆਪਦੇ ਘਰੇ ਲੈ ਚੱਲੋ, ਨਾਲੇ ਮੈਨੂੰ ਲੈ ਚੱਲੋ, ਇਹਦਾ ਆਪਰੇਸ਼ਨ ਕਰਾ ਦਿਓ, ਪੈਸੇ ਮੇਰੇ ਕੋਲੇ ਹੈਗੇ ਆ, ਮੇਰੇ ਨਾਲ ਮੈਂਬਰ ਇਦਾਂ ਦੇ ਜੁੜੇ ਆ। ਮੇਰੇ ਇੱਕ ਭੈਣ ਆ ਸਿਮਰਨਜੀਤ ਕੌਰ ਭੈਣ, ਉਹ ਬਾਹਰ ਰਹਿੰਦੇ ਆ, ਉਹ ਬਾਪੂ ਦੀ ਇੱਕ ਧੀ ਹੋਈ ਬਣੀ ਹੋਈ ਹੈ ਭੈਣ, ਤੇ ਉਹਨੇ ਕਿਹਾ ਵੀ ਪੈਸੇ ਮੈਂ ਖਰਚ ਦੂੰਗੀ। ਪਰ ਬਾਪੂ ਦਾ ਕੋਈ ਰਿਸ਼ਤੇਦਾਰ ਬਾਪੂ ਨੂੰ ਘਰੇ ਲਿਜਾਣ ਨੂੰ ਮੰਨਿਆ ਨਹੀਂ। ਕਿਸੇ ਨੇ ਬਾਪੂ ਦੀ ਬਾਂਹ ਨਹੀਂ ਫੜਨ ਦੀ ਅੱਗੇ ਜਾ ਕੇ ਮਦਦ ਕੀਤੀ, ਕੋਸ਼ਿਸ਼ ਕੀਤੀ। 11 ਮਹੀਨੇ ਉੱਥੇ ਸ਼ਮਸ਼ਾਨ ਘਾਟ 'ਚ ਬੈਠੇ ਰਹੇ। ਬਾਪੂ ਨੂੰ ਕਿਤੇ ਨਾ ਕਿਤੇ ਐਂ ਸੀ ਵੀ ਮੈਂ ਇਹਨੂੰ ਠੀਕ ਕਰ ਲੂੰਗਾ। ਅਖੀਰ ਸਾਨੂੰ ਵੀਡੀਓ ਪਾਉਣੀਆਂ ਸ਼ੁਰੂ ਕੀਤੀਆਂ ਉੱਥੋਂ ਦੇ ਆਸ-ਪਾਸ ਦੇ ਲੋਕਾਂ ਨੇ। ਕਰੀਬ 1.5-2 ਮਹੀਨੇ ਸਾਨੂੰ ਵੀਡੀਓ ਆਉਂਦੀਆਂ ਰਹੀਆਂ। ਅਸੀਂ ਪਤਾ ਕੀਤਾ, ਪਤਾ ਲੱਗਿਆ ਵੀ ਬਾਪੂ ਦਾ ਪਰਿਵਾਰ ਹੈਗਾ, ਬਾਪੂ ਦੇ ਪਰਿਵਾਰਕ ਮੈਂਬਰ ਬਾਪੂ ਨੂੰ ਜਦੋਂ ਤਾਂ ਪੈਸੇ ਦਿੰਦਾ ਸੀ ਉਦੋਂ ਤਾਂ ਆਉਂਦੇ ਸੀ, ਹੁਣ ਕਾਹਤੋਂ ਨਹੀਂ ਆਉਂਦੇ? ਅਖੀਰ ਜਦੋਂ ਸਾਨੂੰ ਬਹੁਤ ਕਾਲ ਆਉਣ ਲੱਗ ਗਈਆਂ, ਫਿਰ ਅਸੀਂ ਉੱਥੇ ਗਏ ਤਾਂ ਬਾਪੂ ਨੇ ਸਾਨੂੰ ਉੱਥੇ ਜਦੋਂ ਅਸੀਂ ਪਹੁੰਚੇ ਬੜੇ ਭਰੇ ਮਨ ਨਾਲ ਗੱਲਾਂ ਕੀਤੀਆਂ, ਦੱਸਿਆ, ਉਹ ਵੀ ਤੁਸੀਂ ਦੇਖੋ ਵੀਡੀਓ।
ਹਾਂ ਮਹਾਰਾਜ, ਸਤਿ ਸ੍ਰੀ ਅਕਾਲ ਜੀ।
ਬਾਪੂ।
ਹਾਂਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਮਹਾਰਾਜ।
ਮਾਂ, ਸਤਿ ਸ਼੍ਰੀ ਅਕਾਲ।
ਮਾਤਾ
ਸਤਿ ਸ਼੍ਰੀ ਅਕਾਲ ਮਾਤਾ।
ਮਾਤਾ ਤੇ ਤੁਹਾਡੀ ਰਾਤ ਨਾ ਬਹੁਤ ਤੇਰੀ ਮੱਠੀ ਰਹੀ ਆ ਤੇ ਸਵੇਰ ਦੀ ਪਈ ਆ, ਕੋਈ ਗੱਲਬਾਤ ਉਹੋ ਜਿਹੀ ਜੇ ਕਰਦੀ ਨਹੀਂ।
ਕੀ ਹੋ ਗਿਆ ਬਾਪੂ?
ਸਿੱਧਾ ਸਾਦਾ ਇਸ ਤਰ੍ਹਾਂ ਹੀ ਆ, ਢਿੱਲ ਮੱਠੀ ਰਹਿੰਦੀ ਆ। ਜਦੋਂ ਇਹ ਤੇਰੀ ਮਾਈ ਜਦੋਂ ਦੀ ਪਈ ਆ, ਸਾਲ ਹੋ ਗਿਆ।
ਹਾਂਜੀ, ਮੈਨੂੰ ਪਤਾ ਜੀ।
ਰਹਿ ਗਿਆ।
ਬਾਪੂ ਜੀ, ਅਸੀਂ ਲੁਧਿਆਣੇ ਤੋਂ ਆਏ ਆ, ਮਨੁੱਖਤਾ ਦੀ ਸੇਵਾ ਤੋਂ।
ਉਹ ਧੰਨ ਭਾਗ, ਧੰਨ ਭਾਗ, ਹੁਣੇ ਫੋਨ ਆਇਆ ਕੁੜੀ ਮੇਰੀ ਦਾ।
ਬਾਪੂ ਨੂੰ ਅੱਖਾਂ ਤੋਂ ਦਿਖਦਾ ਨਹੀਂ, ਬੇਬੇ ਚੱਲ ਨਹੀਂ ਸਕਦੀ, ਮੰਜੇ ਤੇ ਪਈ ਆ ਵਿਚਾਰੀ, ਤੇ ਚੂਲਾ ਟੁੱਟਿਆ ਹੋਇਆ। ਚੂਲਾ ਟੁੱਟ ਗਿਆ?
ਚੂੜਾ।
ਚੂਲਾ ਟੁੱਟਿਆ ਹੋਇਆ ਮਾਤਾ ਦਾ।
1 ਸਾਲ ਤੇ 15 ਦਿਨ ਅੱਜ ਹੋ ਗਏ, 20 ਦਿਨ।
ਅੱਛਾ ਜੀ, ਚੂਲਾ ਟੁੱਟੇ ਨੂੰ?
ਹਾਂਜੀ।
ਕਿਵੇਂ ਟੁੱਟ ਗਿਆ ਬਾਪੂ?
ਰੋਟੀ ਲੈਣ ਗਈ ਸੀ ਤੇ ਰੋਟੀ ਲੈਣ ਗਈ ਸੀ, ਬਾਬੇ ਨਿਹਾਲ ਦਾ ਇੱਥੇ ਗੁਰਦੁਆਰਾ ਆ ਬਾਜ਼ਾਰ 'ਚ।
ਅੱਛਾ ਜੀ।
ਤੇ ਕਿਸੇ ਨੇ ਆਖਤਾ ਲੰਗਰ ਪਾ ਦਈਏ, ਲਿਫਾਫੇ ਲੈ ਆ ਦੁਕਾਨ ਤੋਂ।
ਜੀ।
ਤੇ ਲਿਫਾਫੇ ਲੈਣ ਵਾਸਤੇ ਸੜਕ ਤੋਂ ਲੰਘਣ ਲੱਗੀ ਆ ਤੇ ਮੋਟਰਸਾਈਕਲ ਕਿਸੇ ਨੇ ਮਾਰਿਆ ਤੇ ਸੱਟਾਂ ਯਕਦਮ ਹੀ ਤਿੰਨ ਵੱਜ ਗਈਆਂ ਇਕੱਠੀਆਂ, ਬਾਂਹ ਦਾ ਮਾਸ ਪਾਟ ਗਿਆ, ਸਿਰ ਵੱਜ ਗਿਆ ਸੜਕ ਤੇ, ਤੇ ਚੂਲਾ ਟੁੱਟ ਗਿਆ ਤੇ ਚਾਰਾ ਚੂਰਾ ਤੇ ਬੜਾ ਚੱਲਿਆ, ਪਰ ਉਨੀ ਹੈਲਪ ਨਹੀਂ ਹੋਈ ਤੇ ਗੱਲ ਨਹੀਂ ਕੋਈ ਬਣੀ।
ਜਿਵੇਂ ਬਾਪੂ ਦੀਆਂ ਤੁਸੀਂ ਗੱਲਾਂ ਸੁਣੀਆਂ ਵੀ ਉੱਥੇ ਬਾਪੂ ਕਿਹੜੀ ਹਾਲਤ 'ਚ ਪਿਆ ਸੀ। ਬਾਪੂ ਕੋਲੇ ਪੈਸੇ ਵੀ ਸੀਗੇ, ਪਰ ਬਾਪੂ ਆਪਣਿਆਂ ਤੋਂ ਦੂਰ ਕੱਲਾ ਨਰਕ ਕੱਟ ਰਿਹਾ ਸੀ। ਬਾਪੂ ਉਸ ਸ਼ਮਸ਼ਾਨ ਘਾਟ 'ਚ ਪਿਆ ਸੀ ਜਿੱਥੇ ਲੋਕ ਸੰਸਕਾਰ ਕਰਨ ਆਉਂਦੇ ਸੀ। ਉਸ ਪਿੰਡ ਦੇ ਲੋਕਾਂ ਵੱਲੋਂ ਕਿਤੇ ਇਹ ਨਹੀਂ ਹੋ ਸਕਿਆ ਵੀ ਬਾਪੂ ਨੂੰ ਇੱਕ ਕਮਰਾ ਹੀ ਪਾ ਦਿੰਦੇ ਬਾਹਰ ਕਿਤੇ। ਇੱਕ ਬੰਦਾ ਸ਼ਮਸ਼ਾਨ ਘਾਟ 'ਚ ਰਹਿ ਰਿਹਾ, ਅੰਦਾਜ਼ਾ ਲਾ ਕੇ ਦੇਖੋ, ਚਿਤਾ ਮੱਚ ਰਹੀਆਂ, ਉੱਥੇ ਹੀ ਸੌਣਾ, ਚਿਤਾ ਮੱਚ ਰਹੀਆਂ, ਉੱਥੇ ਹੀ ਦੋਨੋਂ, ਇੱਕ ਅੱਖਾਂ ਤੋਂ ਅੰਨ੍ਹਾ, ਇੱਕ ਦਿਮਾਗੀ ਅਪਾਹਜ ਆ, ਉੱਥੇ ਜੀਵਨ ਕੱਟਣਾ। ਮਨ ਦੇ ਵਿੱਚ ਹੁਣ ਵੀ ਕਿਤੇ ਨਾ ਕਿਤੇ ਸੀ ਵੀ ਅਸੀਂ ਵਾਪਸ ਜਾਵਾਂਗੇ, ਅਸੀਂ ਵਾਪਸ ਚਲੇ ਜਾਵਾਂਗੇ ਠੀਕ ਹੋ ਕੇ, ਪਰ ਇਹ ਹੋ ਨਹੀਂ ਸਕਿਆ, ਕਿਉਂਕਿ ਵਾਪਸ ਜਾਣਾ ਤਾਂ ਦੂਰ, ਪਿੱਛੋਂ ਕੋਈ ਕਹਿਣ ਵਾਲਾ ਹੀ ਨਹੀਂ ਆਇਆ ਵੀ ਚੱਲ ਮੈਂ ਤੈਨੂੰ ਲੈ ਕੇ ਚੱਲਦਾ। ਹਾਲਾਂਕਿ ਬਾਪੂ ਨੂੰ ਮਿਲਣ ਵਾਸਤੇ ਇੱਥੇ ਬੰਦੇ ਆਉਂਦੇ ਰਹੇ ਸਾਡੇ ਕੋਲੇ, ਕਾਫੀ ਬੰਦੇ ਬਾਪੂ ਨੂੰ ਉੱਥੋਂ ਗਹਿਰੀ ਮੰਡੀ ਤੋਂ ਮਿਲਣ ਆਉਂਦੇ ਸੀ। ਪਰ ਅੱਜ ਇਸ ਗੱਲ ਦਾ ਬਹੁਤ ਦੁੱਖ ਆ ਵੀ ਬਾਪੂ ਮੁਖਤਿਆਰ ਸਿੰਘ ਨੇ ਆਪਣਿਆਂ ਦੇ ਲਈ ਇੰਨਾ ਕੁਝ ਕੀਤਾ, ਕੋਈ ਅੱਜ ਇੱਕ ਬੰਦਾ ਵੀ ਸੰਸਕਾਰ ਤੇ ਨਹੀਂ ਪਹੁੰਚਿਆ। ਅਸੀਂ ਇਸ ਗੱਲ ਨੂੰ ਸੰਗਤ ਨਾਲ ਜ਼ਰੂਰ ਸਾਂਝਾ ਕਰਨਾ ਚਾਹੁੰਦੇ ਹਾਂ ਵੀ ਅਸੀਂ ਜਿੰਨੇ ਬੰਦਿਆਂ ਨੂੰ ਕਾਲ ਕੀਤੀ, ਸਾਰਿਆਂ ਨੇ ਸ਼ਾਮ ਨੂੰ ਗੱਲ ਕਰਦੇ ਹਾਂ ਜੀ, ਸਵੇਰਿਓਂ ਕਰਦੇ ਹਾਂ ਜੀ, ਕੱਲ੍ਹ ਨੂੰ ਜੀ, ਪਰਸੋਂ ਨੂੰ। ਪੰਮਾ ਸਰਪੰਚ, ਸਰੂਪ ਸਿੰਘ ਰਿਸ਼ਤੇਦਾਰ ਨੂੰ ਸੁਨੇਹਾ ਲਾ ਦਿੱਤਾ ਸੀ, ਸ਼ਾਮ ਨੂੰ ਫਿਰ ਆਊਗਾ। ਜਸਵਿੰਦਰ ਸਿੰਘ, ਸਾਹਿਬ ਸਿੰਘ, ਦੇਸ ਚਲੋ ਆ ਗਿਆ ਬਜਾਈ ਦੇਸਰਾਜ, ਰਣਜੀਤ ਸਿੰਘ, ਨਿਸ਼ਾਨ ਸਿੰਘ, ਬਲਵੰਤ ਸਿੰਘ, ਫਿਰ ਜਿਹੜਾ ਬਾਪੂ ਦਾ ਭਤੀਜਾ ਆਦੀ, ਅਮਰਜੀਤ ਕੌਰ, ਰਣਜੀਤ ਕੌਰ, ਮਨਜੀਤ ਕੌਰ, ਦਲੇਰ ਸਿੰਘ, ਸਤਵਿੰਦਰ ਕੌਰ, ਮਹਿੰਦਰਪਾਲ, ਸੰਦੀਪ, ਯਾਨੀ ਕਿ ਇੰਨੇ ਬੰਦਿਆਂ ਨੂੰ ਅਸੀਂ ਕਾਲ ਕੀਤੀ ਜਿਹੜੇ ਬਾਪੂ ਜੀ ਵਾਸਤੇ 5 ਘੰਟੇ ਸਮਾਂ ਨਹੀਂ ਕੱਢ ਸਕੇ। ਤੇ 5 ਦਿਨ ਬਾਪੂ ਉੱਥੇ ਫਰਿੱਜ ਦੇ ਵਿੱਚ ਪਿਆ, ਉਹਨਾਂ ਨੂੰ ਉਡੀਕੀ ਗਿਆ। ਅੱਜ ਅਸੀਂ ਬਾਪੂ ਜੀ ਦਾ ਅੰਤਿਮ ਸੰਸਕਾਰ ਕਰਨ ਲੱਗੇ ਹਾਂ। ਬਾਪੂ ਮੁਖਤਿਆਰ ਸਿੰਘ ਜੀ ਦਾ 2 ਲੱਖ ਰੁਪਈਆ ਕਰੀਬ ਸਾਡੇ ਕੋਲ ਪਿਆ, 1,93,000 ਰੁਪਈਆ। ਤੇ ਅਸੀਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਭੋਗ ਤੇ ਆ ਕੇ ਜਾਓ ਸਾਡੇ ਕੋਲੇ। ਤੁਸੀਂ ਬਾਪੂ ਜੀ ਦੀ ਜਿਹੜੀ ਆਖਰੀ ਕਮਾਈ ਪਈ ਹੈ ਸਾਡੇ ਕੋਲੇ, ਉਹ ਵੀ ਜ਼ਰੂਰ ਲੈ ਕੇ ਜਾਵੋ, ਕਿਉਂਕਿ ਉਹ ਤੁਹਾਡੇ ਵਾਸਤੇ ਹੀ ਰੱਖੀ ਹੈ ਬਾਪੂ ਨੇ, ਅਸੀਂ ਨਹੀਂ ਵਰਤਣੀ ਉਹ।
ਪਰ ਜੇ ਤੁਸੀਂ ਕਿਤੇ ਇਸੇ ਬਹਾਨੇ ਬਾਪੂ ਦੀ ਅੰਤਮ ਅਰਦਾਸ 'ਚ ਸ਼ਾਮਲ ਹੋ ਜਾਓ, ਮੈਂ ਤੁਹਾਡਾ ਬਹੁਤ ਧੰਨਵਾਦ ਹੋਊ। ਜਿਸ ਦਿਨ ਦੇ ਸਾਡੇ ਕੋਲੇ ਆਏ ਆ, 1.75 ਸਾਲ ਹੋ ਗਏ, ਨਾ ਤਾਂ ਬਾਪੂ ਮਾਤਾ ਤੋਂ ਅਲੱਗ ਹੋਇਆ, ਨਾ ਮਾਤਾ ਬਾਪੂ ਤੋਂ ਅਲੱਗ ਹੋਈ। ਬਾਕੀ ਸਾਰੇ ਮੈਂਬਰ ਜਦੋਂ ਅਸੀਂ ਲੈ ਕੇ ਆਉਂਦੇ ਆ, ਮੇਲ ਮੇਲ ਵਾਲੇ ਪਾਸੇ ਚਲੇ ਜਾਂਦਾ, ਫੀਮੇਲ ਫੀਮੇਲ ਵਾਲੇ ਪਾਸੇ। ਬਾਪੂ ਨੂੰ ਅਸੀਂ ਬਜ਼ੁਰਗਾਂ ਵਾਲੇ ਪਾਸੇ ਪਾ ਦਿੰਦੇ ਆ, ਬੇਬੇ ਆ ਜੇ ਕੋਈ ਤਾਂ ਉਹਨੂੰ ਮਾਤਾਵਾਂ ਵਾਲੇ ਪਾਸੇ। ਇਕੱਲੇ ਇਹ ਦੋਨੋਂ ਬਜ਼ੁਰਗ ਹਸਪੀਟਲ ਦੇ ਵਿੱਚ ਅਸੀਂ ਉੱਪਰ ਵਾਰਡ ਦੇ ਵਿੱਚ ਰੱਖਿਆ ਹੋਇਆ, ਕਿਉਂਕਿ ਬਾਪੂ ਕਹਿੰਦਾ ਸੀ ਵੀ ਮੈਂ ਇਹਨੂੰ ਅੱਖਾਂ ਤੋਂ ਉਹਲੇ ਨਹੀਂ ਹੋਣ ਦੇਣਾ। ਤੇ ਜੇ ਅੱਖਾਂ ਤੋਂ ਉਹਲੇ ਕਰਦੇ ਸੀ ਤਾਂ ਮਾਤਾ ਵੀ ਚੀਕਾਂ ਮਾਰਦੀ ਸੀ। ਤੇ ਅਖੀਰਲੇ ਸਾਹ ਤੱਕਰ ਬਾਪੂ ਨੇ ਆਪਣੇ ਉਸ ਬਚਨ ਨੂੰ ਪੁਗਾਇਆ, ਇਹ ਤੋਂ ਪਾਸੇ ਨਹੀਂ ਹੋਇਆ ਬਾਪੂ। ਹੁਣ ICU ਦੇ ਵਿੱਚ ਸੀ ਬਾਪੂ ਅਖੀਰਲੇ ਸਮੇਂ 'ਚ, ਉਦੋਂ ਸੋਝੀ ਨਹੀਂ ਸੀ ਬਾਪੂ ਨੂੰ ਬਚੀ, ਇੰਨਾ ਜ਼ਿਆਦਾ ਬਿਮਾਰ ਹੋ ਗਿਆ ਸੀ, ਨਹੀਂ ਤਾਂ ਸ਼ਾਇਦ ਉਹ ICU 'ਚ ਵੀ ਨਾ ਜਾਂਦਾ ਇਕੱਲਾ। ਤੇ ਇਹਨਾਂ ਦਾ ਰਿਸ਼ਤਾ ਦੇਖੋ, ਨਾ ਇੱਕ ਦੂਜੇ ਨੂੰ ਜਾਣਦੇ ਸੀ, ਨਾ ਇੱਕ ਦੂਜੇ ਨੂੰ ਪਤਾ ਸੀ ਕੌਣ ਕਿੱਥੋਂ ਕਿਵੇਂ ਆ, ਪਰ ਮਰਨ ਤੱਕ ਨਿਭਾ ਕੇ ਗਿਆ। ਤੇ ਅੱਜ ਇਸ ਮਾਂ ਨੂੰ ਸਾਡੇ ਸਹਾਰੇ ਛੱਡ ਕੇ ਬਾਪੂ ਮੁਖਤਿਆਰ ਸਿੰਘ ਤਾਂ ਤੁਰ ਗਿਆ, ਪਰ ਬਾਪੂ ਮੁਖਤਿਆਰ ਸਿੰਘ ਨਾਲ ਜਿਹੜੀਆਂ ਸਾਡੀਆਂ ਯਾਦਾਂ ਸੀ ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਤੇ ਉਹਨਾਂ ਲੋਕਾਂ ਨੂੰ ਵੀ ਸਾਡੀ ਬੇਨਤੀ ਆ, ਭੈਣੋ ਭਰਾਵੋ, ਜਦੋਂ ਅਸੀਂ ਕਿਸੇ ਮਰੀਜ਼ ਨੂੰ ਲੈ ਕੇ ਆਉਂਦੇ ਜਾ ਕੇ, ਉੱਥੇ ਸਾਡੇ ਕੋਲੇ ਬਹੁਤ ਵੀਰ ਖੜ੍ਹੇ ਹੁੰਦੇ ਆ ਉਸ ਟਾਈਮ, ਭੈਣਾਂ ਹੁੰਦੀਆਂ, ਬਹੁਤ ਸਾਰੇ ਭੈਣ ਭਰਾ ਸਾਨੂੰ ਵੀਡੀਓ ਭੇਜਦੇ ਆ, ਬਹੁਤ ਸਾਰੇ ਭੈਣ ਭਰਾ ਸਾਨੂੰ ਉੱਥੇ ਇਹ ਵੀ ਹੌਸਲਾ ਦਿੰਦੇ ਆ, ਵੀਰੇ ਤੁਸੀਂ ਲੈ ਕੇ ਜਾਓ, ਅਸੀਂ ਹਰ ਹਫ਼ਤੇ ਆਇਆ ਕਰਾਂਗੇ ਮਗਰ, ਪਰ ਆਉਂਦਾ ਕੋਈ ਨਹੀਂ। ਪਰ ਹੱਥ ਜੋੜ ਕੇ ਬੇਨਤੀ ਆ, ਇੰਨੇ ਵੀ ਆਪਾਂ ਸੈਲਫਿਸ਼ ਨਾ ਹੋਈਏ, ਇੰਨੇ ਵੀ ਖੁਦਾਰ ਨਾ ਹੋਈਏ ਵੀ ਕਿਸੇ ਦੇ ਮਰੇ ਤੇ ਵੀ ਨਾ ਆਈਏ। ਇਹਨਾਂ 3 ਦਿਨਾਂ ਦੇ ਵਿੱਚ ਤਾਂ ਸਾਨੂੰ ਲਾਰਿਆਂ 'ਚ ਹੀ ਰੱਖਿਆ। ਚਲੋ ਸਾਨੂੰ ਜਵਾਬ ਹੀ ਦੇ ਦਿੰਦੇ ਤਾਂ ਵੀ ਸਰ ਜਾਂਦਾ, ਕੱਲ੍ਹ ਨੂੰ ਆਵਾਂਗੇ ਜੀ। ਸਰਪੰਚ ਵਰਗੇ ਮੋਹਤਬਰ ਬੰਦੇ ਜਿਹੜੇ ਪਤਵੰਤੇ ਸੱਜਣ ਆ ਪਿੰਡ ਦੇ, ਉਹਨਾਂ ਨੇ ਅੱਜ ਨਹੀਂ ਆ ਹੋਇਆ ਜੀ। ਇੱਕ ਬਾਈ ਕਹਿੰਦਾ ਮੇਰੀ ਤਰੀਕ ਆ, ਅੱਜ ਮੈਂ ਤਾਂ ਨਹੀਂ ਆਇਆ। ਮੈਂ ਕਿਹਾ ਚੱਲ ਬਾਈ ਕੱਲ੍ਹ ਨੂੰ ਕਰ ਦਾਂਗੇ ਸਸਕਾਰ, ਕੱਲ੍ਹ ਨੂੰ ਆ ਜੀ। ਕਹਿੰਦਾ ਕੱਲ੍ਹ ਨੂੰ ਵੀ ਤਰੀਕ ਆ ਮੇਰੀ। ਮੈਂ ਕਿਹਾ ਚੱਲ ਪਰਸੋਂ ਨੂੰ ਆ ਜਾਂਗੇ, ਹਜੇ ਤੱਕ ਨਹੀਂ ਆਇਆ, 3-4 ਦਿਨ ਹੋ ਗਏ ਬਾਈ ਨੂੰ ਉਡੀਕਦੇ। ਉਹ ਬਾਪੂ ਦਾ ਉੱਥੇ ਜ਼ਿੰਮੇਵਾਰ ਬਣਦਾ ਸੀ ਪੂਰਾ। ਮਤਲਬ ਇਹ ਸਾਡੀ ਅੱਜ ਜਿਹੜੀ ਤੁਹਾਡੇ ਨਾਲ ਸਾਂਝ ਹੈ, ਸਾਡੇ ਜਜ਼ਬਾਤ ਆ, ਇਸ ਕਰਕੇ ਸਾਂਝੇ ਕੀਤੇ ਆ ਵੀ ਇਹ ਜਾਣ ਵਾਲਾ ਤਾਂ ਤੁਰ ਗਿਆ, ਆਪਾਂ ਵੀ ਥੋੜ੍ਹੀ ਬਹੁਤੀ ਆਪਣੀ ਜ਼ਿੰਮੇਵਾਰੀ ਨਿਭਾਈਏ। ਅੱਜ ਮਾਂ ਨੂੰ ਥੋੜ੍ਹਾ ਹੌਸਲਾ ਹੁੰਦਾ ਜੇ ਕੋਈ ਇਹਨੂੰ ਜਾਣਨ ਵਾਲਾ, ਕੋਈ ਪਹਿਚਾਣਨ ਵਾਲਾ ਇੱਥੇ ਆਉਂਦਾ, ਪਰ ਕੋਈ ਨਹੀਂ ਆਇਆ। ਹੁਣ ਅਸੀਂ ਧੰਨਵਾਦ ਕਰਦੇ ਹਾਂ ਦੇਸਰਾਜ ਜੀ ਦਾ, ਸਤਵਿੰਦਰ ਜੀ ਦਾ, ਕਿਉਂਕਿ ਇਸ ਬੰਦੇ ਨੇ ਉਦੋਂ ਵੀ ਉੱਥੇ ਫਰਜ਼ ਨਿਭਾਇਆ ਆਪਦਾ, ਜਦੋਂ ਮਾਤਾ ਮੰਜੇ ਤੇ ਪਈ ਸੀ, ਇਹੀ ਨਿਭਾਉਂਦਾ ਸੀ ਮਾਂ ਨੂੰ, ਇਹੀ ਰੋਟੀ ਪਾਣੀ ਲਿਆ ਕੇ ਦਿੰਦਾ ਸੀ ਕਿਤੇ ਨਾ ਕਿਤੇ ਇੱਧਰੋਂ ਉੱਧਰੋਂ ਕਰਕੇ। ਅੱਜ ਵੀ ਬਾਈ ਇਹ ਆ ਗਿਆ, ਕਿਵੇਂ ਨਾ ਕਿਵੇਂ ਗਰੀਬੀ ਦਾ ਵੀ ਇੱਥੇ ਪਹੁੰਚ ਗਿਆ। ਪਰ ਜਿਨ੍ਹਾਂ ਨੂੰ ਕੁਛ ਲੋਕਾਂ ਨੂੰ ਤਾਂ ਐਂ ਸੀ ਵੀ ਇਹ ਸ਼ਮਸ਼ਾਨ ਘਾਟ ਚੋਂ ਕਿਸੇ ਤਰੀਕੇ ਇਹਨਾਂ ਨੂੰ ਭੇਜ ਦਿੱਤਾ ਜਾਵੇ ਬਸ, ਤੇ ਅੱਜ ਖੁਦ ਸ਼ਮਸ਼ਾਨ ਘਾਟ ਚੱਲਿਆ ਮੁਖਤਿਆਰ ਸਿੰਘ। ਅਰਦਾਸ ਕਰਿਓ ਬਾਪੂ ਮੁਖਤਿਆਰ ਸਿੰਘ ਨੂੰ ਸੱਚੇ ਪਾਤਸ਼ਾਹ waheguru ਜੀ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ, ਇਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ। ਔਰ ਹੁਣ ਭਾਈ ਰਤਨਦੀਪ ਸਿੰਘ ਜੀ ਅਰਦਾਸ ਕਰਨਗੇ। ਅਰਦਾਸ ਕਰਨ ਤੋਂ ਬਾਅਦ ਫਿਰ ਆਪਾਂ ਚਾਲੇ ਪਾਵਾਂਗੇ ਸ਼ਮਸ਼ਾਨ ਘਾਟ ਨੂੰ।
ਸਤਨਾਮ waheguru, ਸਤਨਾਮ waheguru.
ਸਤਨਾਮ waheguru, ਸਤਨਾਮ waheguru. ਸਤਨਾਮ waheguru, ਸਤਨਾਮ waheguru.
ਸਤਨਾਮ waheguru, ਸਤਨਾਮ waheguru, ਨਾਮ waheguru, ਸਤਨਾਮ waheguru.
ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਸ੍ਰੀ ਗੁਰੂ ਗ੍ਰੰਥ ਸਾਹਿਬ ਪਵਿੱਤਰ ਪਾਠ ਕਰ ਸੁਣਦਾ ਕੰਮ ਤੇ ਸਾਹਿਬ ਬੋਲਵਾਂ ਨੇ ਕੀਤੀਆਂ। ਤੇਰੇ ਭਾਣੇ ਮਿੱਠਾ ਮਿੱਠਾ ਕਰਕੇ ਮੰਨੇ ਸਿੱਖੀ ਕੇਸਾਂ।
ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ।